ਪ੍ਰਸ਼ਾਸਨਿਕ ਅਧਿਕਾਰੀਆਂ ਦੇ ਲਈ ਕਹਿ ਲਈਏ ਕਿ ਜੋ ਲੋਕ ਨੇ ਉਹੀ ਸਭ ਤੋਂ ਪਹਿਲਾਂ ਹੁੰਦੇ ਨੇ ਤੇ ਲੋਕਾਂ ਦੀ ਸਿਹਤ ਹੋਵੇ ਭਾਵੇਂ ਸੁਰੱਖਿਆ ਹੋਵੇ, ਉਹ ਸਭ ਤੋਂ ਪਹਿਲ ਦੇ ਆਧਾਰ ਤੇ ਦੇਖੀ ਜਾਂਦੀ ਹੈ। ਅਸੀਂ ਇਸ ਵੇਲੇ ਖੜੇ ਹਾਂ ਮਲੇਰਕੋਟਲਾ ਦੇ ਗਰੇਵਾਲ ਚੌਂਕ ਦੇ ਵਿੱਚ ਤੇ ਜਿੱਥੇ ਤੁਹਾਨੂੰ ਦਿਖਾਵਾਂਗੇ ਕਿ ਬੀਤੇ ਕਈ ਦਿਨਾਂ ਤੋਂ ਜਾਂ ਕਹਿ ਲਈਏ ਕਈ ਮਹੀਨਿਆਂ ਤੋਂ ਜਿਹੜੇ ਮਲੇਰਕੋਟਲਾ ਦੇ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਨੇ। ਇਹ ਗਰੇਵਾਲ ਚੌਂਕ ਦੇ ਵਿੱਚ ਜੋ ਵਿਚਾਲੇ ਇੱਕ ਡਿਵਾਈਡਰ ਬਣਾਇਆ ਹੋਇਆ ਹੈ ਤੇ ਉਸ ਦੇ ਵਿੱਚ ਲੋਹੇ ਦੀਆਂ ਗਰਿੱਲਾਂ ਵੀ ਲਗਾਈਆਂ ਗਈਆਂ ਨੇ। ਇਹਨੂੰ ਜ਼ਿਆਦਾ ਸਮਾਂ ਨਹੀਂ ਹੋਇਆ ਤੇ ਇਹਦੀ ਹਾਲਾਤ ਨੇ ਜਿਹੜੇ ਉਹ ਖੁਦ ਹੀ ਤਰਸਯੋਗ ਬਣ ਗਏ ਤੇ ਇਹ ਸ਼ਾਇਦ ਟ੍ਰੈਫਿਕ ਨੂੰ ਵੰਡਣ ਦੇ ਲਈ ਲਗਾਏ ਗਏ ਸੀ। ਪਰ ਇੱਥੇ ਦੇ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਹੈ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਹਾਲਾਤ ਦੇਖਣ ਨੂੰ ਮਿਲ ਰਹੇ ਨੇ, ਬੜਾ ਤਰਸ ਆਉਂਦਾ ਜੀ। ਇਹ ਤਾਂ ਲੋਕਾਂ ਦੀ ਸੁਰੱਖਿਆ ਦੇ ਲਈ, ਟ੍ਰੈਫਿਕ ਵੰਡਣ ਦੇ ਲਈ ਲਗਾਏ ਹੋਏ ਸੀ ਜੀ, ਇਹਨਾਂ ਦੇ ਹਾਲਾਤ ਕੀ ਬਣੇ ਹੋਏ ਨੇ?
ਇਹ ਹਾਲਾਤ ਤਾਂ ਬਹੁਤ ਸੋਹਣੇ ਆ ਜੀ ਇਹਦੇ, ਇਹ ਬਹੁਤ ਵਧੀਆ ਲਾਏ ਨੇ ਵੀ ਜੇ ਕੋਈ ਨਸ਼ੇੜੀ ਨੇ ਤੇ ਮੇਰੇ ਕੋਲ ਇੱਥੇ ਤੇ ਫਿਰਦੇ ਰਹਿੰਦੇ ਆ ਰਾਤ ਨੂੰ, ਉਹ ਜਿਹੜਾ ਮਰਜ਼ੀ ਚੱਕ ਕੇ ਲੈ ਜਾ ਇਹਨੂੰ ਮੋਢੇ 'ਚ ਪਾ ਕੇ, ਹੌਲਾ ਹੀ ਆ, ਕੋਈ ਬਾਹਲਾ ਭਾਰੀ ਨਹੀਂ ਹੈਗਾ ਇਹ। ਕੋਈ ਵੀ ਜਿਹੜਾ ਮਟੀਰੀਅਲ ਆ ਉਹ ਕੋਈ ਇੰਨਾ ਵਧੀਆ ਨਹੀਂ ਲਾਇਆ ਹੋਇਆ। ਸਰਕਾਰ ਮਾੜੀ ਨਹੀਂ, ਸਰਕਾਰ ਬਹੁਤ ਵਧੀਆ ਕੰਮ ਕਰਦੀ ਆ। ਜਿਹੜਾ ਥੱਲੇ ਵਾਲੇ ਲੋਕ ਸਾਡੇ ਥੱਲੇ ਵਾਲੇ ਬੰਦੇ ਆ, ਲੇਬਰ ਵਾਲੇ ਜਾਂ ਠੇਕੇਦਾਰ ਨੇ,
ਹੇਠਲੇ ਅਧਿਕਾਰੀ ਕਹਿ ਲਈਏ,
ਹੇਠਲੇ ਅਧਿਕਾਰੀ, ਇਹ ਸਮਝ ਲਓ ਕੁੱਤੀ ਚੋਰਾਂ ਨਾਲ ਰਲ ਗਈ। ਸੀਮੈਂਟ ਬਿਲਕੁਲ ਨਹੀਂ ਪਾਇਆ, ਸੜਕ ਦੇ ਉੱਪਰ ਹੀ ਪ੍ਰੋਪਰ ਇਹ ਖੜੇ ਕੀਤੇ ਨੇ, ਕੋਈ ਇਹਨਾਂ ਦੇ ਮੱਝ ਖੱਡਾ ਨਹੀਂ ਕੱਢਿਆ ਇਹਨਾਂ ਨੇ। ਬਰਾਬਰੀ ਸੜਕ ਤੇ ਜਿਹੜਾ ਇੱਟਾਂ ਲਾਈਆਂ ਨੇ, ਇਹਨੂੰ ਕੋਈ ਇਹਨਾਂ ਸੀਮੈਂਟ ਨਹੀਂ ਲਾਇਆ ਇਹਨਾਂ ਨੇ। ਜਿਸ ਟਾਈਮ ਇਹ ਲਾਉਂਦੇ ਸੀ, ਬਣਾਉਂਦੇ ਸੀ, ਮੈਂ ਖੁਦ ਠੇਕੇਦਾਰਾਂ ਨੂੰ, ਮੁੰਡਿਆਂ ਨੂੰ ਗੱਲ ਕਹੀ ਵੀ ਜਿਹੜੇ ਕੰਮ ਕਰਦੇ ਸੀ ਵੀ ਇਹ ਜਿਹੜੀ ਚੀਜ਼ ਆ ਇਹਨੂੰ ਵਧੀਆ ਬਣਾਓ। ਪੈਸਾ ਲੱਗਿਆ, ਸਰਕਾਰ ਦਾ ਪੈਸਾ, ਸਾਡੇ ਲੋਕਾਂ ਦੀ ਜੇਬਾਂ ਚੋਂ ਪੈਸਾ ਲੱਗਿਆ ਹੋਇਆ, ਇਹ ਵੀ ਦੇਖਣ ਵਾਲੇ ਨੂੰ ਸੋਹਣਾ ਲੱਗੇ। ਜੇ ਤੁਸੀਂ ਬਾਹਲਾ ਜੋ ਨਹੀਂ ਇੱਕ ਹੱਥ ਨਾਲ ਝੂਟਾ ਮਾਰੋ ਥੱਲੇ ਗਿਰ ਜੂ। ਇਹ ਸਿਰੇ ਤੋਂ ਸਿਰੇ ਤੱਕ ਇਹ ਨਾਟੀ ਪਾਏ ਉਹਨੇ ਚ ਇੱਕ ਐਂਗਲ ਦੇ ਵਿੱਚ ਸਿਰਫ ਦੋ ਦੋ ਸੀਮੈਂਟ ਬਾਜਰੀ ਰੇਤਾ ਨਹੀਂ ਪਾਇਆ। ਕਿਸੇ ਗੱਡੀ ਵਾਲਾ ਕੋਈ ਮਾੜਾ ਜਿਹਾ।
ਤੁਸੀਂ ਕਹਿ ਰਹੇ ਹੋ ਸੀਮੈਂਟ ਬਜਰੀ ਰੇਤਾ ਨਹੀਂ ਪਾਇਆ ਜੀ, ਮੈਨੂੰ ਤਾਂ ਲੱਗਦਾ ਵੀ ਸੀਮੈਂਟ ਬਜਰੀ ਰੇਤਾ ਸਾਰਾ ਕੁਝ ਰੇਤਾ ਹੀ ਪਾਇਆ ਲੱਗਦਾ ਜੀ। ਆਹ ਦੇਖੋ ਤੇ ਆਹ ਵੀ ਦੇਖ ਸਕਦੇ ਹੋ ਕਿ ਰੇਤਾ ਹੀ ਹੈ ਜੀ ਥੱਲੇ।
ਇੱਕ ਮਿੰਟ ਜੀ, ਆਹ ਦੇਖੋ।
ਇਹ ਰੇਤਾ ਜ਼ਿਆਦੇ ਆ, ਬਾਜਰੀ ਸੁੱਕਾ ਰੇਤਾ, ਸੀਮੈਂਟ ਨਹੀਂ ਹੈਗਾ।
ਠੀਕ ਹੈ।
ਜਾਂ ਤੁਸੀਂ ਤੁਹਾਨੂੰ ਪ੍ਰੋਪਰ ਦਿਖਾ ਰਿਹਾ, ਦੇਖੋ ਧੂੜ ਉੱਡਦੀ, ਇਹ ਪ੍ਰੋਪਰ ਆ।
ਠੀਕ ਹੈ।
ਇਹ ਜਿਹੜਾ ਸੀਮੈਂਟ ਆ, ਜਿਵੇਂ ਇੱਕ ਤਸਲੇ ਦੇ ਵਿੱਚ 5 ਇੱਕ ਦਾ ਕਹਿ ਦਈਏ ਜਾਂ 6 ਇੱਕ ਦਾ ਕਹਿ ਦਈਏ, ਉਹ ਇੱਟਾਂ ਖੜੀਆਂ ਕਰਕੇ ਉੱਤੇ ਪਤਾ ਦੇਖਣ ਵਾਲੇ ਨੂੰ ਇਹ ਪਤਾ ਲੱਗ ਜੇ ਵੀ ਇਹ ਸੀਮੈਂਟ ਬਾਜਰੀ ਪ੍ਰੋਪਰ ਵਧੀਆ ਬਣਾਇਆ ਹੋਇਆ। ਵਧੀਆ ਕੁਛ ਨਹੀਂ ਹੈਗਾ ਇਹ। ਇਹ ਸਾਰਾ ਠੱਗੀ ਦਾ ਮਸਾਲਾ ਇਹ। ਇਹਨੂੰ ਪੱਟ ਕੇ ਦੁਬਾਰਾ ਦੇਖੋ, ਇਹ ਤੁਹਾਨੂੰ ਮੈਂ ਦਿਖਾ ਦੇਣਾ ਪ੍ਰੋਪਰ, ਇਹ ਤੁਹਾਨੂੰ ਚੈੱਕ ਕਰਾ ਸਕਦੇ ਆ ਵੀਡੀਓ 'ਚ ਵੀ ਇਹ ਬਜਰੀ ਆ, ਰੇਤਾ, ਸੀਮੈਂਟ ਨਹੀਂ ਲਾਇਆ ਬਿਲਕੁਲ ਵੀ। ਇਹ ਚਾਲੂ ਮਾਲ ਹੀ ਆ ਇਹ।
ਇਹ ਹਾਲਾਤ ਇਦਾਂ ਦੇ ਹੋਏ ਕਿਉਂ ਨੇ? ਆਲੇ ਦਾਲੇ ਜੀ ਸਪੋਰਟਾਂ ਵੀ ਦਿੱਤੀਆਂ ਗਈਆਂ ਸੀ ਵੀ ਸ਼ਾਇਦ ਕਹਿ ਲਈਏ ਵੀ ਰੁਕ ਜੂਗਾ ਗਿਰਨ ਨੂੰ, ਇਹ ਗਿਰ ਕਿਵੇਂ ਗਿਆ, ਪਹਿਲਾਂ ਤਾਂ ਇਹ ਦੱਸੋ।
ਹਾਂਜੀ, ਇਹ ਤਾਂ ਜੀ ਹੱਥ ਨਹੀਂ ਕਰ ਗਿਆ ਇਹਦਾ। ਜੇ ਕੋਈ ਟਰੱਕ ਲੱਗਦਾ ਤਾਂ ਪਤਾ ਨਹੀਂ ਕਦੀ ਜਾਨ ਲੈ ਸਕਦਾ ਸੀ, ਜਾਂ ਕੋਈ ਗੱਡੀ ਵਾਲਾ ਲੱਗਦਾ ਵਿੱਚ, ਜਾਂ ਕੋਈ ਸਕੂਟਰੀ ਵਾਲਾ ਦਾ ਜਾਨ ਲੈ ਸਕਦਾ ਸੀ। ਇਹਨੂੰ ਕੋਈ ਸਪੋਰਟ ਨਹੀਂ ਹੈਗੀ ਹੁਣ ਵੀ। ਸੋ ਇਹ ਤੁਹਾਨੂੰ ਸਿਰੇ ਤੱਕ ਦਿਖਾ ਸਕਦੇ ਆ। ਇਹ ਕਈ ਥਾਵਾਂ ਤੋਂ ਉੱਥੋਂ ਵੀ ਇਹ ਡਿਵਾਈਡਰ ਹੈ ਨਹੀਂ, ਇੱਟਾਂ ਇਹਨਾਂ ਦੀਆਂ ਅਲੱਗ ਨੇ, ਰੇਤਾ ਜਿਹੜਾ ਬਜਰੀ ਆ, ਸੀਮੈਂਟ ਹੈ ਨਹੀਂ ਉਹ ਚ ਬਿਲਕੁਲ ਵੀ। ਇਹ ਸਾਰਾ ਦੂਜੇ ਲੋਟੇ ਚਾਲੂ ਮਾਲ ਹੀ ਹੈ। ਜਦੋਂ ਬਣਾਉਂਦੇ ਸੀ ਬੰਦੇ, ਜਦ ਵੀ ਕਿਹਾ ਸੀ ਉਹਨਾਂ ਨੂੰ ਵੀ ਇਹ ਜਿਹੜੀ ਐਂਗਲ ਆ, ਇਹਨੂੰ ਜਿਹੜੀ ਰੋਡ ਆ ਧਰਤੀ ਦੇ ਵਿੱਚ ਇਹਨੂੰ ਗੱਡਿਆ ਜਾਵੇ ਵੀ ਤਾਂ ਇਹਦੀ ਸਪੋਰਟ ਬਣੂਗੀ।
ਧਰਤੀ ਦੇ ਵਿੱਚ ਗੱਡਿਆ ਜਾਵੇ।
ਵੀ ਜਿਹੜੀ ਆ ਇੱਟ ਆ, ਇਹ ਇੱਟ ਦਾ ਸਪੋਰਟ ਨਹੀਂ ਬਣੀ। ਜਿਹੜੀ ਇੱਟ ਆ, ਇਹ ਰੋਡ ਦੇ ਉੱਪਰ ਰੱਖੀ ਹੋਈ ਆ ਜੀ, ਇਹ ਗੱਡੀ ਨਹੀਂ ਹੋਈ। ਜਿਹੜੀ ਮਰਜ਼ੀ ਪੱਟ ਕੇ ਚੈੱਕ ਕਰ ਸਕਦੇ ਆ, ਜੇਈ, ਐਸਡੀਓ, ਐਕਸੀਅਨ, ਜਿਹੜਾ ਮਰਜ਼ੀ ਚੱਕ ਕੇ ਇਹਨੂੰ ਚੈੱਕ ਕਰ ਸਕਦਾ। ਇਹ ਰੋਡ ਦੇ ਉੱਤੇ ਰੱਖੀਆਂ ਹੋਈਆਂ ਨੇ। ਜਿਸ ਟਾਈਮ ਇਹ ਬਣੀ ਹੈ, ਮੈਂ ਉਸ ਟਾਈਮ ਮੁੰਡੇ ਲੇਬਰਾਂ ਨੂੰ ਵੀ ਕਿਹਾ ਵੀ ਇਹ ਤੁਹਾਡਾ ਗਲਤ ਆ, ਵੀ ਜੇ ਸੜਕ ਦੇ ਵਿੱਚ ਗੱਡੀ ਜਾਵੇ, ਐਂਗਲ ਗੱਡੇ ਜਾਣ ਤਾਂ ਇਹ ਵਧੀਆ ਬਣਨੀ ਆ, ਨਹੀਂ ਤਾਂ ਜੇ ਹਨੇਰੀ ਆ ਗਈ, ਹੋ ਸਕਦਾ ਵੀ ਉਹਨੂੰ ਪੱਟ ਕੇ ਲੈ ਜੇ ਹਨੇਰੀ ਲਫਾਫੇ ਮੰਗ।
ਤੇ ਤੁਹਾਡਾ ਕੀ ਨਾਮ ਹੈ ਜੀ?
ਰਣਜੀਤ ਸਿੰਘ ਹੈ ਜੀ।
ਤੁਸੀਂ ਵੀ ਲੋਕਲ ਹੀ ਹੋ?
ਹਾਂਜੀ, ਆਹ ਸਾਹਮਣੇ ਦੁਕਾਨ ਆਪਣੀ।
ਆਹ ਜਿਹੜੇ ਹਾਲਾਤ ਬਣੇ ਹੋਏ ਨੇ, ਇਹ ਲੱਗਦਾ ਵੀ ਲੋਕਾਂ ਦੀ ਸੁਰੱਖਿਆ ਲਈ ਲਗਾਈ ਗਏ ਸੀ, ਇਹ ਹੁਣ ਲੱਗਦਾ ਵੀ ਕਿਸੇ ਦੀ ਜਾਨ ਲੈਣਗੇ।
ਨਹੀਂ ਵੀਰ ਜੀ, ਇਹ ਤਾਂ ਤੁਹਾਡੇ ਸਾਹਮਣੇ ਤੁਹਾਨੂੰ ਦਿਖ ਰਿਹਾ, ਤਾਂ ਹੱਥ ਨਾਲ ਹੀ, ਹੱਥ ਲਾਉਣ ਨਾਲ ਹੀ ਗਿਰ ਜੂ। ਇਹ ਨਹੀਂ ਪਤਾ ਕੀ ਚ ਲੱਗੇ ਕੀ ਚ ਨਹੀਂ, ਪਤਾ ਹੀ ਨਹੀਂ ਇੱਥੇ ਕੀ ਹੋਣਾ ਕੀ ਨਹੀਂ। ਮਸਲਾ ਮੇਰਾ ਕਹਿਣ ਦਾ ਮਤਲਬ ਇਹ ਹੈ, ਜੇ ਇੰਨਾ ਖਰਚਾ ਸਰਕਾਰ ਨੇ ਇਹਦੇ ਤੇ ਕੀਤਾ, ਇਹਦੀ ਜਗ੍ਹਾ ਤੇ ਇੱਥੇ ਮਤਲਬ ਕਿ ਬੂਟੇ ਜਾਂ ਦਰਖਤ ਹੀ ਲਾ ਦਿੰਦੇ, ਫੁੱਟ ਫੁੱਟ ਦੋ ਦੋ ਫੁੱਟ ਫੁੱਟਪਾਥ ਬਣਾ ਕੇ ਉੱਪਰ, ਉਹ ਬੰਦਿਆਂ ਨੂੰ ਆਕਸੀਜਨ ਤਾਂ ਦਿੰਦੇ ਕਮ ਸੇ ਕਮ।
ਹਾਂ,
ਇਹਦੇ ਉੱਪਰ ਪੈਸਾ ਵੀ ਇੰਨਾ ਖਰਾਬ ਕਰਿਆ, ਫਿਰ ਲੋਕਾਂ ਦਾ ਨੁਕਸਾਨ, ਫਿਰ ਹੁਣ ਦੇਖੋ ਕਿੰਨਾ ਨੁਕਸਾਨ ਹੋ ਸਕਦਾ, ਕਿਸੇ ਦੀ ਸਕੂਟਰੀ, ਮੋਟਰਸਾਈਕਲ, ਗੱਡੀ ਲੱਗੀ, ਇਹ ਤਾਂ ਲੈ ਬੈਠੂ ਕਿਸੇ ਬੰਦੇ ਨੂੰ।
ਸ਼ਾਇਦ ਜੀ ਕਿਤੇ ਇਹ ਨਾ ਹੋਵੇ ਵੀ ਜਿਹੜੇ ਇੰਜੀਨੀਅਰਾਂ ਨੇ ਇਹ ਬਣਾਇਆ ਵੀ ਸੜਕ ਸੁਰੱਖਿਆ ਫੋਰਸ ਵਾਲੀ ਗੱਡੀ ਤਾਂ ਸਾਹਮਣੇ ਖੜੀ ਰਹਿੰਦੀ ਆ, ਵੀ ਜੇ ਕੋਈ ਐਕਸੀਡੈਂਟ ਹੋਇਆ ਤਾਂ ਵਿੱਚ ਪਾ ਕੇ ਅਸੀਂ ਤੋਰ ਦਾਂਗੇ।
ਵੀਰ ਜੀ, ਵਿੱਚ ਪਾ ਕੇ ਦੀਆਂ ਬਹੁਤ ਦੂਰ ਦੀਆਂ ਗੱਲਾਂ ਰਹਿ ਗਈਆਂ। ਜਦੋਂ ਮੌਕੇ ਤੇ ਗਿਰ ਗਿਆ ਬੰਦਾ, ਮਰ ਗਿਆ, ਫਿਰ ਕੀ ਕਰਾਂਗੇ ਆਪਾਂ? ਉਸ ਟਾਈਮ ਆਪਾਂ ਕੀ ਕਰਾਂਗੇ ਫਿਰ? ਸੜਕ ਸੁਰੱਖਿਆ ਵਾਲੇ ਮੌਕੇ ਤੇ ਕੀ ਬੰਦਾ ਥੋੜੀ ਜਿਉਂਦਾ ਹੋ ਜਾਊਗਾ? ਜਿਹੜੇ ਇਹਨੂੰ ਇੱਧਰ ਕਰਕੇ ਦੇਖੋ ਮਾੜਾ ਜਿਹਾ ਵੀ ਇਹਦਾ ਹਾਲ ਕੀ ਹੈ ਪਿੱਛੇ।
ਅਜੇ 2 ਮਹੀਨੇ ਹੋਏ ਨਹੀਂ ਬਣੀ,
2 ਮਹੀਨੇ ਇਹਨੂੰ ਹੋਏ ਨਹੀਂ ਹਜੇ। ਜੇ ਥੋੜਾ ਟਾਈਮ ਹੋਰ ਚੱਲ ਗਿਆ ਤਾਂ ਰੋਡ ਤੇ ਉੱਡਦਾ ਫਿਰੂ।
ਉਹ ਐਂਗਲ ਟੁੱਟੀ ਦਿਖਾ,
ਕਿਤੇ ਨਾ ਕਿਤੇ ਵੱਡੇ ਸਵਾਲ।
ਪਿੱਛੇ ਦੇਖੋ, ਪਿੱਛੇ ਦੇਖੋ ਐਂਗਲਾਂ ਕਿਵੇਂ ਟੁੱਟੀਆਂ ਨੇ। ਕੋਲੇ ਚੱਲੋ ਤੁਸੀਂ, ਉੱਧਰ ਦੇਖੋ ਕੀ ਹਾਲ ਹੈ ਇਹਦਾ। ਪਿੱਛੇ ਦੇਖੋ ਐਂਗਲਾਂ, ਇਹਨੂੰ ਚੱਲ ਕੇ ਦੇਖੋ, ਆ ਦੇਖੋ ਹੱਥ ਲਾ ਕੇ, ਆ ਲਓ ਇਹਨੂੰ ਕੀ ਆ, ਦੇਖੋ ਕੀ ਚੀਜ਼ ਆ ਇਹ।
ਬਿਲਡਿੰਗ ਹੈ ਨਹੀਂ।
ਤੇ ਕਿਤੇ ਨਾ ਕਿਤੇ ਜਿਹੜੀ ਕਹਿ ਲਈਏ ਵੀ ਸਰੇਆਮ ਧਾਂਦਲੇਬਾਜ਼ੀ ਹੈ ਤੇ ਇਹਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਡਾਕਟਰ ਹਰਮਿਲ ਸਿੰਘ ਜੀ।
ਤੇ ਹਾਲਾਤ ਦੇਖ ਰਹੇ ਹੋ ਤੁਹਾਡੇ ਸਾਹਮਣੇ ਵੀ ਕਹਿੰਦੇ ਰੇਤੇ ਦੇ ਉੱਤੇ ਹੀ ਖੜਾਇਆ ਹੋਇਆ ਹੈ।
ਸਰ,
ਕੀ ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ ਹੋ ਜੀ ਇਸ ਬਾਬਤ?
ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਆਏ ਆ ਜੀ, ਐਕਸ਼ਨ ਸਾਹਿਬ ਨੂੰ ਮਿਲ ਕੇ ਆਏ ਹਾਂ, ਅਸੀਂ ਪੀਡਬਲਯੂਡੀ ਦੇ ਨੂੰ ਅਸੀਂ ਉਹਨੂੰ ਦੱਸ ਕੇ ਵੀ ਆਏ ਆ ਵੀ ਇਹ ਜਿਹੜਾ ਫੁੱਟਪਾਥ ਆ ਬਿਲਕੁਲ ਇਹ ਗਲਤ ਬਣਿਆ, ਜਾਂ ਤਾਂ ਬਣਾਓ ਤੇ ਸਪੋਰਟ ਪੂਰੀ ਲਾਓ ਉਹਦੀ, ਮਜ਼ਬੂਤ ਬਣਾਓ, ਇਹ ਤਾਂ ਹਵਾ ਨਾਲ ਉੱਡ ਜੂਗਾ ਜੀ, ਇਹ ਤਾਂ ਕਿਸੇ ਜਾਨ ਲਊਗਾ। ਤਾਂ ਅਸੀਂ ਉਹਨਾਂ ਨੂੰ ਕਹਿ ਕੇ ਆਏ ਵੀ ਇਹਨਾਂ ਨੇ ਪਹਿਲਾਂ ਦਰਿਆਵਾਲ ਚੌਂਕ ਤੱਕ ਲੈ ਕੇ ਗੁਰਦੁਆਰਾ ਸਾਹਿਬ ਤੱਕ ਬਣਾਇਆ ਸੀ, ਉੱਥੇ ਤੱਕ ਬੰਦ ਕਰਤਾ ਇਹਨਾਂ ਨੇ। ਅਸੀਂ ਕਿਹਾ ਵੀ ਗਾਹਾਂ ਤੱਕ ਬਣਾਓ। ਉਸ ਤੋਂ ਪਹਿਲਾਂ ਦੀ ਗੱਲ ਹੈ ਜੀ, ਇਹ ਤਕਰੀਬਨ ਮਹੀਨੇ ਕੁ ਦੀ ਪਹਿਲਾਂ ਦੀ ਗੱਲ ਆ। ਸਾਡੇ ਗੁਰਦੁਆਰੇ ਸਾਹਿਬ ਦੇ ਪ੍ਰਧਾਨ ਨੇ ਚਮਕੌਰ ਸਿੰਘ ਜੀ, ਉਹ ਗੁਰਦੁਆਰੇ ਤੋਂ ਬਾਹਰ ਨਿਕਲੇ ਸਵੇਰੇ, ਇੰਨੀ ਮੋਟਰਸਾਈਕਲ ਤੇਜ਼ ਆਇਆ ਤੇ ਉਹ ਭਗਾ ਕੇ ਮਾਰਿਆ ਜੀ ਉਹ।
ਠੀਕ ਹੈ।
ਉਹ ਤਾਂ ਕੁਦਰਤੀ ਵਾਹਿਗੁਰੂ ਦੀ ਕਿਰਪਾ ਸੀ ਤੇ ਉਹ ਬਚ ਗਿਆ ਜੀ। ਉਹਦੀ ਪੱਗ ਕਿਤੇ ਗਈ, ਸੱਟਾਂ ਲੱਗੀ ਗੁੱਝੀਆਂ ਉਹਦੇ, ਟੁੱਟਣ ਤੋਂ ਬਚ ਗਿਆ ਜੀ ਉਹ। ਅਸੀਂ ਤਾਂ ਇਹ ਬੇਨਤੀ ਕਰਕੇ ਆਏ ਹਾਂ, ਆਪਣੇ ਡੀਸੀ ਸਾਹਿਬ ਨੂੰ ਕੀਤੀ ਆ, ਲਿਖਤੀ ਰੂਪ ਦੇ ਕੇ ਆਏ ਆ, ਐਕਸੀਐਮ ਕਹਿ ਕੇ ਆਏ ਵੀ ਇਹ ਗੁਰਦੁਆਰਾ ਸਾਹਿਬ ਤੋਂ ਫੁੱਟਪਾਥ ਬਣਨਾ ਚਾਹੀਦਾ ਸਾਈਡ ਤੱਕ।
ਇਹ ਕੀ ਲੱਗਦਾ ਜੀ, ਮਤਲਬ ਸਰੇਆਮ ਬੇਈਮਾਨੀ ਦਿਖਾਈ ਦੇ ਰਹੀ ਹੈ?
ਪੂਰੀ ਹੈ ਜੀ, ਇਹ ਤਾਂ ਪੂਰੀ ਬੇਈਮਾਨੀ, ਹੋਰ ਕੀ ਹੈ ਜੀ। ਇਹ ਤਾਂ ਇਹਦੀ ਇਨਕੁਆਰੀ ਹੋਣੀ ਚਾਹੀਦਾ, ਇਨਕੁਆਰੀ ਹੋਣੀ ਚਾਹੀਦੀ ਹੈ। ਦੇਖੋ ਬੁਲਾ ਕੇ ਸਾਰਾ ਬਿਲਕੁਲ ਦਿੱਤਾ ਇਹ ਤਾਂ। ਇਹ ਤਾਂ ਹੁਣ ਜੇ ਤਾਂ 2 ਮਹੀਨੇ 'ਚ ਗਿਰ ਗਿਆ, 2 ਮਹੀਨੇ 'ਚ ਗਿਰ ਸਕਦਾ, ਇਹਦਾ ਕੀ ਕੱਟੂ ਸਾਲ ਇੱਥੇ ਇਹ? 2 ਮਹੀਨੇ 'ਚ ਇਹ ਹਾਲ ਨੇ, ਫਿਰ ਦੱਸੋ ਕੀ ਹਾਲ ਹੈ ਜੀ। ਇਹਦਾ ਅਸਲ ਉਹਨਾਂ ਨੇ ਪੈਸੇ ਖਾਧੇ ਨੇ ਵਿੱਚ ਉਹਦੇ, ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਬਕਾਇਦਾ।
ਤੇ ਤੁਸੀਂ ਐਕਸੀਅਨ ਸਾਹਿਬ ਨਾਲ ਗੱਲ ਕਰੀ ਹੋਊਗੀ?
ਐਕਸੀ ਸਾਹਿਬ ਨੂੰ ਅਸੀਂ ਕਹਿ ਕੇ ਆਏ, ਜੋ ਕਹਿੰਦੇ ਜਾਂਚ ਕਰਾਂਗੇ ਜੀ ਕਹਿੰਦੇ।
ਠੀਕ ਹੈ।
ਹਾਂ ਜੀ।
ਕੀ ਭਰੋਸਾ ਦਿੱਤਾ ਉਹਨਾਂ ਨੇ, ਕਦੋਂ ਤੱਕ ਬਣਾ ਦੇਣ?
ਉਹ ਕੋਈ ਜਿਹੜਾ ਮਨੇ ਦਿੱਤਾ ਵੀ ਆਪਾਂ ਨੂੰ ਦਿੱਤਾ ਇਹਨਾਂ ਨੇ, ਜਿਹੜਾ ਗੁਰਦੁਆਰਾ ਸਾਹਿਬ ਦੇ ਫੁੱਟਪਾਥ ਲਾਉਣਾ ਉਹਨਾਂ ਨੇ, ਉਹ ਕਹਿੰਦੇ 15 ਤੱਕ ਲਾ ਦਾਂਗੇ ਅਸੀਂ। ਬਾਕੀ ਇਹਦੇ ਬਾਰੇ ਸਾਨੂੰ ਕੋਈ ਨਹੀਂ ਦੱਸ ਕੇ ਨੂੰ ਇਹਨਾਂ ਨੂੰ, ਇਹਦੇ ਬਾਰੇ ਕਹਿੰਦੇ ਦੇਖਾਂਗੇ ਅਸੀਂ ਕੀ ਆਇਆ।
ਕਿਤੇ ਨਾ ਕਿਤੇ ਗੱਲ ਗੋਲ ਮੋਲ ਹੀ ਕਰਤੀ।
ਗੋਲ ਮੋਲ ਹੀ ਆ ਜੀ ਇਹਨਾਂ ਦੀ, ਗੋਲ ਮੋਲ ਹੀ ਆ ਇਹਨਾਂ ਦੀ। ਅਸੀਂ ਤੁਹਾਨੂੰ ਕਹਿ ਕੇ ਆ ਵੀ ਇਹ ਪਹਿਲਾਂ ਉਹਨੇ ਫੁੱਟਪਾਥ ਰੱਖਿਆ ਸਾਈਡ ਤੇ, ਉਹ ਉਸ ਤੋਂ ਰੱਖੋ ਤੁਸੀਂ, ਉਹ ਵੀ ਰੱਖੇ ਨਹੀਂ ਉਹਨਾਂ ਨੇ। ਉਹ ਕਹਿੰਦੇ ਅਸੀਂ ਪਲਾਸਟਿਕ ਲਾਵਾਂਗੇ, ਪਲਾਸਟਿਕ ਲਾ ਦਿਓ ਭਾਈ, ਕੁਛ ਤਾਂ ਲਾਓ ਤਾਂ ਕਿ ਲੋਕਾਂ ਦੀ ਜਾਨ ਦੀ ਸੁਰੱਖਿਆ ਬਚੇ, ਲੋਕਾਂ ਦੀ ਜਾਨ ਬਚਣ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ ਬਾਪੂ ਜੀ?
ਮੇਰਾ ਨਾਮ ਬਹਾਦਰ ਸਿੰਘ ਹੈ ਜੀ।
ਤੇ ਦੇਖ ਸਕਦੇ ਹੋ ਵੀ ਐਂਗਲਾਂ ਇਹ ਕਹਿ ਰਹੇ ਨੇ ਵੀ ਹਲੇ 2 ਮਹੀਨੇ ਹੀ ਹੋਏ ਨੇ।
2 ਮਹੀਨੇ ਹੀ ਹੋਏ ਨੇ।
ਤੇ ਹਾਲਾਤ ਇਹਦੇ ਜੀ ਤਰਸਯੋਗ ਬਣ ਗਏ।
2 ਮਹੀਨੇ ਹੋਏ ਨੇ ਵੀਰ ਜੀ ਇਹ ਲੱਗੀ ਨੂੰ ਇਹਨੂੰ। ਇਹ ਉਦੋਂ ਵੀ ਐਂ ਲੱਗਦਾ ਵੀ ਇਹ 2, 5-4 ਸਾਲ ਦੀ ਲੱਗੀ ਹੁੰਦੀ ਹੈ ਜਿਵੇਂ। ਇਹਦੇ ਥੱਲੇ ਜਾਣੀ ਤਰੀਕੇ ਨਾਲ ਮਟੀਰੀਅਲ ਨਹੀਂ ਪਾਇਆ ਗਿਆ ਉਹਨਾਂ ਦਾ।
ਠੀਕ ਹੈ।
ਮਟੀਰੀਅਲ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਇਹ ਤੋਂ ਹੀ ਸਾਨੂੰ ਡਰ ਲੱਗੀ ਜਾਂਦਾ ਵੀ ਇਹ ਹੀ ਨਾ ਕਿਸੇ ਬੰਦੇ ਨੂੰ ਮਾਰ ਦੇਵੇ।
ਇਹ ਜਿਹੜਾ ਸਾਰਾ ਐਂਗਲ ਲਾਈ ਗਈ ਹੈ, ਇੱਕ ਦਿਨ ਦੇ ਵਿੱਚ ਹੀ ਲਾਈ ਗਈ ਹੈ ਜੀ ਇਹ ਸਾਰੀ?
ਇੱਕ ਦਿਨ 'ਚ ਲੱਗ ਗਈ ਇਹ, ਇੱਕ ਦਿਨ 'ਚ। ਹਾਂ, ਇਹਦੇ ਥੱਲੇ ਰੇਤਾ ਪਾਤਾ, ਉੱਤੇ ਇਹਨੇ 2-2 ਇੰਚੀ ਬਜਰੀ ਪਾਤੀ।
ਠੀਕ ਹੈ।
ਇਹ ਇੰਨੀ ਮਾੜੀ ਹਾਲਤ ਨਾਲ ਜਾਣੀ ਖੜੀ ਕੀਤੀ ਹੈ ਕਰੇ।
ਕਿਤੇ ਨਾ ਕਿਤੇ ਕਹਿ ਲਈਏ ਵੀ ਕਰਪਸ਼ਨ ਜਿਹੜੀ ਝਲਕ ਰਹੀ ਹੈ ਉਹ।
ਹਾਂ, ਕਰਪਸ਼ਨ ਚੱਲ ਰਹੀ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਤੇ ਕਿਤੇ ਨਾ ਕਿਤੇ ਸਥਾਨਕ ਲੋਕ ਨੇ ਜਿਹੜੇ, ਉਹਨਾਂ ਦਾ ਕਹਿਣਾ ਵੀ ਕਰਪਸ਼ਨ ਹੈ ਜਿਹੜੀ ਉਹ ਸਾਫ਼-ਸਾਫ਼ ਦਿਖਾਈ ਦਿੱਤੀ ਜਾ ਰਹੀ ਹੈ। ਜੇ ਗੱਲ ਕਰੀਏ ਤੇ ਵਿੱਚ ਇਹਦੇ ਰੇਤਾ ਭਰਿਆ ਹੋਇਆ ਹੈ ਤੇ ਸ਼ਾਇਦ ਰੇਤੇ ਦੇ ਸਹਾਰੇ ਇਹੋ ਜਿਹੀਆਂ ਵਜ਼ਨੀ ਚੀਜ਼ਾਂ ਜਿਹੜੀਆਂ ਉਹ ਨਹੀਂ ਰੁਕਦੀਆਂ। ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਜਾ ਰਹੀ ਹੈ ਵੀ ਇਹਦੀ ਜਿਹੜੀ ਜ਼ਮੀਨੀ ਪੱਧਰ ਤੇ ਕਹਿ ਲਈਏ ਉਹ ਜਾਂਚ ਹੋਣੀ ਚਾਹੀਦੀ ਹੈ ਤੇ ਲੋਕਾਂ ਦੀ ਸੁਰੱਖਿਆ ਮੁੱਖ ਹੈ ਤੇ ਜੇ ਲੋਕਾਂ ਨਾਲ ਹੀ ਕੋਈ ਹਾਦਸਾ ਵਾਪਰਦਾ ਹੈ ਤਾਂ ਫਿਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਜ਼ਿੰਮੇਦਾਰ ਸਮਝਿਆ ਜਾਵੇਗਾ। ਤੇ ਹੁਣ ਲੋੜ ਹੈ ਇਹਦੇ ਵੱਲ ਦੇਖਣ ਦੀ ਤੇ ਇਹਦੀ ਇਨਕੁਆਇਰੀ ਹੈ ਜਿਹੜੀ ਉਹ ਜ਼ਮੀਨੀ ਪੱਧਰ ਤੇ ਕਰਨ ਦੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ Jagbani ਟੀਵੀ ਲਈ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।